ਹੋ ਬੱਲੇ ਬੱਲੇ ਬਈ ਆਏ ਨੇ ਸ਼ਵਾਰੇ ਵਿਕਣੇ, ਬੱਲੇ ਬੱਲੇ ਬਈ ਆਏ ਨੇ ਸ਼ਵਾਰੇ ਵਿਕਣੇ, ਸ਼ਾਵਾ ਸ਼ਾਵਾ ਬਈ ਆਏ ਨੇ ਸ਼ਵਾਰੇ ਵਿਕਣੇ, ਸ਼ਾਵਾ ਸ਼ਾਵਾ ਬਈ ਆਏ ਨੇ ਸ਼ਵਾਰੇ ਵਿਕਣੇ, ਸਾਨੂੰ ਦਾਣਿਆਂ ਦੇ ਵੱਟੇ ਦੇ ਦੇ ਵੇ ਆਏ ਨੇ ਸ਼ਵਾਰੇ ਵਿਕਣੇ, ਸਾਨੂੰ ਦਾਣਿਆਂ ਦੇ ਵੱਟੇ ਦੇ ਦੇ ਵੇ ਆਏ ਨੇ ਸ਼ਵਾਰੇ ਵਿਕਣੇ। ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ, ਸ਼ਾਵਾ ਸ਼ਾਵਾ ਬਈ ਮਰਦੀ ਨੂੰ ਮਰ ਜਾਣ ਦੇ, ਸ਼ਹਿਰ ਜਾਊਂਗਾ ਸ਼ਵਾਰੇ ਲਿਆਉਂਗਾ ਬਈ ਮਰਦੀ ਨੂੰ ਮਰ ਜਾਣ ਦੇ, ਸ਼ਾਵਾ ਸ਼ਾਵਾ ਬਈ ਮਰਦੀ ਨੂੰ ਮਰ ਜਾਣ ਦੇ। ਬੱਲੇ ਬੱਲੇ ਵੇ ਲੱਗਦਿਆ ਸ਼ਵਾਰਿਆਂ ਦਿਆ, ਸ਼ਾਵਾ ਸ਼ਾਵਾ ਵੇ ਲੱਗਦਿਆ ਸ਼ਵਾਰਿਆਂ ਦਿਆ, ਤੇਰੇ ਚਾਚੇ ਫਿਰਨ ਕੁਵਾਰੇ ਬਈ ਲੱਗਦਾ ਸ਼ਵਾਰਿਆਂ ਦਿਆ, ਸ਼ਾਵਾ ਸ਼ਾਵਾ ਬਈ ਲੱਗਦਿਆ ਸ਼ਵਾਰਿਆਂ ਦਿਆ। ਬੱਲੇ ਬੱਲੇ ਬਈ ਨੌਕਰ ਨੇ ਚਿੱਠੀ ਭੇਜਤੀ, ਬੱਲੇ ਬੱਲੇ ਬਈ ਨੌਕਰ ਨੇ ਚਿੱਠੀ ਭੇਜਤੀ, ਪੇਕੇ ਸ਼ੀਟ ਦੀ ਸੁਥਣ ਨਾ ਪਾਈ ਬਈ ਨੌਕਰ ਨੇ ਚਿੱਠੀ ਭੇਜਤੀ। ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਭੇਜਿਆ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਭੇਜਿਆ, ਤੇਰੀ ਮਾਂ ਨੇ ਵਰੀ ਵਿੱਚ ਟੋਈ ਬਈ ਮੋੜਵਾਂ ਜਵਾਬ ਭੇਜਿਆ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਭੇਜਿਆ। ਬੱਲੇ ਬੱਲੇ ਬਈ ਮੋੜਵਾਂ ਜਵਾਬ ਸੁਣ ਕੇ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਸੁਣ ਕੇ, ਮੁੰਡਾ ਸ਼ਾਮ ਦੀ ਗੱਡੀ ਚੜ੍ਹ ਆਇਆ ਬਈ ਮੋੜਵਾਂ ਜਵਾਬ ਸੁਣ ਕੇ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਸੁਣ ਕੇ। ਬੱਲੇ ਬੱਲੇ ਬਈ ਨਾਲੇ ਮੁੰਡਾ ਵੱਟੇ ਕੂਰੀਆਂ, ਸ਼ਾਵਾ ਸ਼ਾਵਾ ਬਈ ਨਾਲੇ ਮੁੰਡਾ ਵੱਟੇ ਕੂਰੀਆਂ, ਨਾਲੇ ਸ਼ੀਟ ਦੀ ਸੁਥਣ ਵੱਲ ਵੇਖੇ ਬਈ ਨਾਲੇ ਮੁੰਡਾ ਵੱਟੇ ਕੂਰੀਆਂ।